ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਡੇ ਲਈ ਚਾਰ ਘਰ ਲੈ ਕੇ ਆਏ ਹਾਂ, ਜਿਹੜੇ ਕਿ ਪੂਰੇ ਟੌਪ ਦੀ ਲੋਕੇਸ਼ਨਾਂ ਉੱਪਰ ਨੇ ਬਾਈ ਜੀ। ਬਠਿੰਡਾ ਸ਼ਹਿਰ ਦੇ ਵਿੱਚ ਆਪਾਂ 10 ਲੱਖ ਨੂੰ ਘਰ ਦਿਖਾ ਦਿਆਂਗੇ ਅੱਜ। ਸਾਰੀ ਵੀਡੀਓ ਨਾਲ ਬਣੇ ਰਹੋ, ਕੱਲੀ ਕੱਲੀ ਚੀਜ਼ ਦੱਸ ਦਿਆਂਗੇ। ਜਮਾਂ ਘੱਟ ਰੇਟਾਂ ਦੇ ਘਰ ਹਨਾ, ਕੋਠੀ, ਪਲਾਟ ਸਾਰਾ ਕੁਝ ਹੈ। ਬਣੇ ਰਹੋ ਵੀਡੀਓ ਦੇ ਨਾਲ। ਜੇਕਰ ਤੁਸੀਂ ਵੀ ਕੋਈ ਐਡ ਕਰਵਾਉਣਾ ਚਾਹੁੰਦੇ ਹੋ, ਸਾਡਾ WhatsApp number ਤਾਂ ਚੱਲ ਰਿਹਾ ਹੈ। ਦਿੱਤੇ ਨੰਬਰ ਤੇ 7-8 ਮਿੰਟਾਂ ਦੀ ਵੀਡੀਓ ਬਣਾ ਕੇ ਸਾਰੀ ਜਾਣਕਾਰੀ ਨਾਲ ਭੇਜ ਦਿਓ, ਐਡ ਤੁਹਾਡੀ ਲਾ ਦਿਆਂਗੇ। ਉੱਪਰਲਾ ਨੰਬਰ ਸਿਰਫ ਐਡ ਕਰਵਾਉਣ ਲਈ ਹੈ, ਘਰਾਂ ਵਾਲੇ ਮਾਲਕਾਂ ਦਾ ਨੰਬਰ ਵੀਡੀਓ ਦੇ ਲਾਸਟ ਤੱਕ ਤੁਹਾਡੇ ਨਾਲ ਸ਼ੇਅਰ ਕਰ ਦਿਆਂਗੇ। ਪਹਿਲੇ ਜਿਹੜਾ ਘਰ ਦੇਖ ਰਹੇ ਹੋ ਬਾਈ ਜੀ, 150 ਗਜ ਦੇ ਵਿੱਚ ਬਣਿਆ ਹੋਇਆ ਘਰ ਲੈ ਕੇ ਆਏ ਹਾਂ। ਚੈੱਕ ਕਰ ਲਓ ਕੱਲੀ ਕੱਲੀ ਡਿਟੇਲ। ਏਰੀਆ ਜਗਰਾਉਂ ਹੈ, ਗੁਰਦੀਪ ਨਗਰ। ਦੋ ਬੈੱਡਰੂਮ ਮਿਲ ਜਾਣਗੇ, ਹਾਲ ਮਿਲ ਜੂ, ਕਿਚਨ ਮਿਲ ਜੂ, ਕਾਰ ਪਾਰਕਿੰਗ ਮਿਲ ਜੂਗੀ ਜੀ। ਵਧੀਆ ਖੁੱਲਾ ਡੁੱਲਾ ਘਰ ਚੈੱਕ ਕਰ ਸਕਦੇ ਹੋ ਤੁਸੀਂ ਤੇ ਕੱਲੀ ਕੱਲੀ ਚੀਜ਼ ਚੈੱਕ ਕਰ ਲਿਓ ਜੀ। ਤੁਹਾਨੂੰ ਡਿਮਾਂਡ ਵਗੈਰਾ ਵੀ ਦੱਸਾਂਗੇ, ਪਹਿਲਾਂ ਘਰ ਦੇਖ ਲਓ ਬਾਈ ਜੀ। ਜੇਕਰ ਤੁਸੀਂ ਲੈਣਾ ਚਾਹੁੰਦੇ ਹੋ ਬਾਈ ਜੀ, ਜਗਰਾਉਂ ਏਰੀਆ ਦੇ ਵਿੱਚ ਘਰ ਤੱਕ ਕਮੈਂਟ ਬਹੁਤ ਜ਼ਿਆਦਾ ਸੀਗੇ ਤਾਂ ਆਹ ਘਰ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਆ ਜੀ। ਚੈੱਕ ਕਰ ਲਓ ਜੀ, ਕਮਰੇ ਵਗੈਰਾ ਚੈੱਕ ਕਰ ਸਕਦੇ ਹੋ। ਦੋ ਕਮਰੇ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ, ਬੈੱਡਰੂਮ, ਹਾਲ ਦੇਖਣ ਨੂੰ ਮਿਲ ਜੂਗਾ। ਚੈੱਕ ਕਰ ਸਕਦੇ ਹੋ ਬਾਈ ਜੀ, ਥੱਲੇ ਹਨਾ ਪੱਥਰ ਵਗੈਰਾ ਲੱਗੇ ਹੋਏ ਨੇ, ਰੰਗ ਪੇਂਟ ਵਗੈਰਾ ਕਰਿਆ ਹੋਇਆ, ਚੈੱਕ ਕਰ ਸਕਦੇ ਹੋ। ਇੱਥੇ ਤੁਹਾਨੂੰ ਪੱਥਰ ਵਾਲਾ ਫਰਸ਼ ਦੇਖਣ ਨੂੰ ਮਿਲ ਜੂਗਾ। ਹਾਲ ਵਗੈਰਾ ਵਿੱਚ ਪੱਥਰ, ਬਾਥਰੂਮ ਵਗੈਰਾ ਤਿਆਰ ਮਿਲ ਜਾਣਗੇ, ਜੋੜੀਆਂ ਵਗੈਰਾ ਲੱਗੀਆਂ, ਲਾਈਟਿੰਗ ਦਾ ਸਿਸਟਮ ਸਾਰਾ ਕੁਝ ਕਰਵਾਇਆ ਹੋਇਆ ਜੀ। ਵਾਲਪੇਪਰ ਵਗੈਰਾ ਹਨਾ ਤੁਸੀਂ ਦੇਖ ਸਕਦੇ ਹੋ, ਜੋ ਵੀ ਚੀਜ਼ ਹਨਾ ਘਰ ਦੇ ਵਿੱਚ ਤੁਹਾਡੇ ਸਾਹਮਣੇ ਹੈ ਜੀ। ਡਿਮਾਂਡ ਦੀ ਗੱਲ ਕਰੀਏ ਬਾਈ, ਲੋਕੇਸ਼ਨ ਪੂਰੀ ਪ੍ਰਾਈਮ ਲੋਕੇਸ਼ਨ ਹੈ, ਆਸੇ-ਪਾਸੇ ਦੁਕਾਨਾਂ, ਕਰਿਆਨਾ ਵਗੈਰਾ ਹਰ ਇੱਕ ਚੀਜ਼ ਤੁਹਾਨੂੰ ਆਸੇ-ਪਾਸੇ ਦੇਖਣ ਨੂੰ ਮਿਲ ਜੂਗੀ। ਡਿਮਾਂਡ ਦੀ ਗੱਲ ਕਰੀਏ ਤਾਂ 20 ਲੱਖ ਰੁਪਏ ਦੀ ਡਿਮਾਂਡ ਹੈ। ਨੰਬਰ ਤੁਹਾਡੀ ਸਕਰੀਨ ਉੱਪਰ ਚਲਾ ਦਿੱਤਾ ਗਿਆ ਜੀ, ਦਿੱਤੇ ਨੰਬਰ ਤੇ ਸੰਪਰਕ ਕਰਕੇ ਤੁਸੀਂ ਇਹ ਘਰ ਖਰੀਦ ਸਕਦੇ ਹੋ। ਇਸ ਤੋਂ ਬਾਅਦ ਵਾਲੇ ਜਿਹੜੇ ਘਰ ਦਿਖਾਵਾਂਗੇ, ਜਮਾਂ ਰੇਟ ਘਟਦਾ ਹੀ ਘਟਦਾ ਜਾਊਗਾ, ਵੀਡੀਓ ਦੇ ਵਿੱਚ ਬਣੇ ਰਹੋ ਬਾਈ ਜੀ, ਠੀਕ ਹੈ ਜੀ। ਤੇ ਕੱਲੀ ਕੱਲੀ ਚੀਜ਼ਾਂ ਆਪਾਂ ਦੱਸਦੇ ਜਾਵਾਂਗੇ ਜੀ। ਤੇ ਬਾਕੀ ਇਹ ਘਰ ਵੀ ਵਧੀਆ ਜੀ। ਤੇ ਰਸੋਈ ਤੁਸੀਂ ਚੈੱਕ ਕਰ ਸਕਦੇ ਹੋ, ਵਧੀਆ ਰਸੋਈ ਹੈ ਜੀ। ਰਸੋਈ ਦੇ ਵਿੱਚ ਟਾਇਲ ਵਗੈਰਾ ਤੁਸੀਂ ਦੇਖੋ ਕੰਧਾਂ ਦੇ ਉੱਪਰ ਲੱਗੀ ਹੋਈ ਹੈ ਜੀ। ਤੇ ਚੈੱਕ ਕਰ ਲਓ ਕੱਲੀ ਕੱਲੀ ਚੀਜ਼ ਹਨਾ ਜੀ, ਥੱਲੇ ਪੱਥਰ ਲੱਗਿਆ, ਸੈਲਫ ਵਗੈਰਾ ਪਈ ਹੋਈ ਹੈ, ਸਿੰਕ ਵਗੈਰਾ ਹਰ ਇੱਕ ਚੀਜ਼ ਤੁਸੀਂ ਚੈੱਕ ਕਰ ਸਕਦੇ ਹੋ ਜੀ। ਬਾਕੀ ਵਧੀਆ ਘਰ ਹੈ, ਜੇਕਰ ਕੋਈ ਇਹ ਵੀ ਜਗਰਾਉਂ ਏਰੀਆ ਦਾ ਘਰ ਲੈਣਾ ਚਾਹੁੰਦਾ ਤਾਂ ਇਹ ਘਰ ਤੁਸੀਂ ਦੇਖ ਸਕਦੇ ਹੋ ਜੀ। ਅੱਗੇ ਡਬਲ ਸਟੋਰੀ ਘਰ ਦਿਖਾਵਾਂਗੇ, ਉਹ ਵੀ ਇਦੋਂ ਸਸਤਾ, ਠੀਕ ਹੈ ਜੀ। ਬਣੇ ਰਹੋ ਵੀਡੀਓ ਦੇ ਨਾਲ, ਕੱਲੀ ਕੱਲੀ ਚੀਜ਼ ਤੁਹਾਨੂੰ ਦੱਸਣ ਜਾਵਾਂਗੇ ਅੱਜ, ਹਰ ਇੱਕ ਚੀਜ਼ ਤੁਹਾਨੂੰ ਦਿਖਾ ਦਿਆਂਗੇ ਜੀ। ਵੀਡੀਓ ਨਾਲ ਬਣੇ ਰਹੋ, ਵੀਡੀਓ ਵਧੀਆ ਲੱਗਦੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ, ਠੀਕ ਹੈ ਜੀ। ਤੇ ਹਰ ਤਰ੍ਹਾਂ ਦੀ ਐਡ ਅਸੀਂ ਕਰਦੇ ਹਾਂ, ਜ਼ਮੀਨ ਦੀ, ਕੋਠੀਆਂ, ਪਲਾਟਾਂ ਦੀ, ਹਰ ਤਰ੍ਹਾਂ ਦੀ ਐਡ ਸਾਡੇ ਤੋਂ ਕਰਵਾ ਸਕਦੇ ਹੋ। ਅਗਲੀ ਆਪਾਂ ਕੋਠੀ ਲੈ ਕੇ ਆਏ ਜੀ, ਡਬਲ ਸਟੋਰੀ ਕੋਠੀ ਲੈ ਕੇ ਆਏ, ਚੈੱਕ ਕਰ ਲਓ ਜੀ। ਇਹਦੀ ਵੀ ਆਪਾਂ ਕੱਲੀ ਕੱਲੀ ਡਿਟੇਲ ਤੁਹਾਨੂੰ ਦੱਸ ਦਿਆਂਗੇ ਜੀ। ਗਲੀ ਚੈੱਕ ਕਰ ਲਓ, ਸਭ ਤੋਂ ਪਹਿਲਾਂ ਖੁੱਲੀ ਡੁੱਲੀ ਗਲੀ ਮਿਲੂਗੀ, ਫਰੰਟ ਤੁਹਾਨੂੰ ਲੁੱਕ ਬਹੁਤ ਪਿਆਰੀ ਦੇਖਣ ਨੂੰ ਮਿਲ ਜੂਗੀ। ਅੰਦਰ ਆਪਾਂ ਚੱਲਦੇ ਹਾਂ, ਅੰਦਰ ਵੜਦੇ ਤੁਸੀਂ ਦੇਖੋ ਪਹਿਲਾਂ ਪੱਥਰ ਵਗੈਰਾ ਚੈੱਕ ਕਰ ਲਓ ਤੇ ਰਸੋਈ ਤੁਹਾਨੂੰ ਮੈਂ ਚੈੱਕ ਕਰਵਾ ਦਿੰਦਾ ਜੀ। ਰਸੋਈ ਚੈੱਕ ਕਰ ਲਓ, ਇੱਧਰ ਵਾਸ਼ਰੂਮ ਤੁਹਾਨੂੰ ਦੇਖਣ ਨੂੰ ਮਿਲ ਜੂ। ਵਾਸ਼ਰੂਮ, ਰਸੋਈ ਬਾਈ ਜੀ ਫੁੱਲ ਤਿਆਰ ਹੈ, ਕੋਈ 1 ਰੁਪਈਆ ਲਾਉਣ ਦੀ ਤੁਹਾਨੂੰ ਲੋੜ ਨਹੀਂ ਹੈਗੀ ਕਿਸੇ ਚੀਜ਼ ਦੇ ਉੱਪਰ। ਲਾਈਟਿੰਗ ਦਾ ਖਾਸ ਪ੍ਰਬੰਧ ਕੀਤਾ ਗਿਆ ਜੀ, ਤੁਸੀਂ ਦੇਖੋ ਵੈਂਟੀਲੇਸ਼ਨ ਦਾ ਖਾਸ ਪ੍ਰਬੰਧ ਹੈ, ਵਧੀਆ ਨੀਟ ਐਂਡ ਸਾਫ਼ ਕਲੀਨ, ਵਧੀਆ ਮੁਹੱਲਾ, ਸਾਰਾ ਕੁਝ ਵਧੀਆ, ਓਕੇ ਦੀ ਰਿਪੋਰਟ ਮਿਲ ਜੂਗਾ। ਕਮਰਿਆਂ ਦੇ ਵਿੱਚ PVC ਲੱਗੀ ਹੋਈ ਹੈ, ਲਾਈਟਿੰਗ ਦਾ ਖਾਸ ਪ੍ਰਬੰਧ ਹੈ ਜੀ। ਬਹੁਤ ਸੋਹਣੇ ਰੂਮ ਬਣੇ ਹੋਏ ਨੇ, ਸਾਰੇ ਕਮਰੇ ਤਿਆਰ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ।
ਤੇ ਗੱਲ ਕਰੀਏ ਤਾਂ 2.5 ਮਰਲਿਆਂ ਦੇ ਵਿੱਚ ਬਣਿਆ ਹੋਇਆ ਮਕਾਨ ਹੈ ਜੀ ਇਹ, ਤੇ ਚਾਰ ਕਮਰੇ ਬਣੇ ਨੇ, ਦੋ ਨੀਚੇ ਬਣੇ ਨੇ, ਦੋ ਉੱਪਰ ਬਣੇ ਹੋਏ ਨੇ। ਰਸੋਈ ਹੈ ਜੀ, ਇੱਕ ਬਾਥਰੂਮ ਉੱਪਰ ਬਣਿਆ, ਦੋ ਬਾਥਰੂਮ ਤੁਹਾਨੂੰ ਥੱਲੇ ਦੇਖਣ ਨੂੰ ਮਿਲ ਜਾਣਗੇ। ਘਰ ਬਹੁਤ ਸੋਹਣਾ, ਬਹੁਤ ਪਿਆਰਾ ਦੇਖਣ ਨੂੰ ਲੱਗਦਾ ਜੀ। ਆਸੇ-ਪਾਸੇ ਕਰਿਆਨੇ ਦੀਆਂ ਦੁਕਾਨਾਂ, ਤੁਹਾਨੂੰ ਗਰੋਸਰੀ ਦੀਆਂ ਦੁਕਾਨਾਂ, ਸਾਰਾ ਕੁਝ ਇੱਥੇ ਗੇੜਾ ਮਾਰਦਾ, ਸਬਜ਼ੀ ਵਾਲਾ, ਕੱਲੀ ਕੱਲੀ ਚੀਜ਼ ਦੀ ਸਹੂਲਤ ਹੈ। ਪੌੜੀਆਂ ਦਾ ਡਿਜ਼ਾਈਨ ਦੇਖੋ, ਬਹੁਤ ਖੂਬਸੂਰਤ, ਅੰਦਰੋਂ ਹੀ ਪੌੜੀਆਂ ਚੜ੍ਹਦੀਆਂ ਨੇ, ਬਹੁਤ ਸੋਹਣਾ ਡਿਜ਼ਾਈਨ ਕੀਤਾ ਗਿਆ ਹੈ। ਸਾਈਡ ਤੇ ਇੰਗਲੈਂਡ ਲੋਹੇ ਦੀ ਲੱਗੀ ਹੋਈ ਹੈ। ਲੋਹੇ ਦਾ ਉੱਪਰ ਗੇਟ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਜੀ। ਉੱਪਰ ਆਪਾਂ ਆ ਚੁੱਕੇ ਹਾਂ, ਉੱਪਰ ਵੀ ਤੁਸੀਂ ਦੇਖੋ, ਉੱਪਰ ਵੀ ਜ਼ਿਆਦਾ ਬਹੁਤ ਸੋਹਣਾ ਲੱਗਦਾ ਜੀ, ਚੈੱਕ ਕਰ ਲਓ। ਉੱਪਰ ਵੀ ਬਾਥਰੂਮ, ਤੁਸੀਂ ਇਹ ਗ੍ਰੀਨਰੀ ਦੇਖ ਲਓ, ਉੱਪਰੋਂ ਵੀ ਪੂਰੀ ਛੰਡ ਕੱਢ ਰੱਖੀ ਹੈ, ਤੁਸੀਂ ਚੈੱਕ ਕਰ ਹੀ ਸਕਦੇ ਹੋ। ਤੇ ਬਹੁਤ ਜ਼ਿਆਦਾ ਸੋਹਣਾ, ਪਹਿਲੀ ਕੋਲ ਘਰ ਦੇ ਨਾਲੋਂ ਵੀ ਇਹਦਾ ਘਰ ਜ਼ਿਆਦਾ ਘੱਟ ਹੈ। ਤੇ ਜਿਹੜਾ ਵੀ ਘੱਟ ਰੇਟ ਦਾ ਕੋਈ ਘਰ ਦੇਖਣਾ ਚਾਹੁੰਦਾ ਸੀ ਬਾਈ, ਉਹਨਾਂ ਲਈ ਪੂਰਾ ਟੌਪ ਦਾ ਘਰ ਲੈ ਕੇ ਆਏ ਜੀ। ਡਬਲ ਸਟੋਰੀ ਘਰ ਤੁਹਾਨੂੰ ਦੇਖਣ ਨੂੰ ਮਿਲੂਗਾ। ਲੋਕੇਸ਼ਨ ਦੀ ਆਪਾਂ ਗੱਲ ਕਰ ਲੈਂਦੇ ਹਾਂ ਜੀ। ਡਬਲ ਸਟੋਰੀ ਘਰ ਹੈ, ਸ਼ਹਿਰ ਧੀਰੀਵਾਲ, ਨੇੜੇ SBI bank, ਤੇ ਵਧੀਆ ਘੈਂਟ ਗੱਲਬਾਤ ਹੈ ਜੀ, ਤੇ ਤੁਸੀਂ ਲੈ ਸਕਦੇ ਹੋ। ਰੇਟ ਦੀ ਆਪਾਂ ਗੱਲ ਕਰੀਏ ਤਾਂ ਰੇਟ ਜਿਹੜਾ 17.5 ਲੱਖ ਰੁਪਏ ਦੀ ਡਿਮਾਂਡ ਕੀਤੀ ਗਈ ਹੈ ਜੀ। ਉੱਪਰੋਂ ਵੀ ਛੱਤ ਦਿਖਾ ਦਿੰਦਾ, ਸਾਰਾ ਪੱਕਾ ਘਰ ਤੁਹਾਨੂੰ ਦੇਖਣ ਨੂੰ ਮਿਲ ਜੂਗਾ। 17.5 ਲੱਖ ਰੁਪਏ ਚ ਬਾਈ ਦੇਣਾ ਘਰ, ਪੂਰਾ ਘੈਂਟ ਫੁੱਲ ਵਧੀਆ ਹਨਾ, ਕੱਲੀ ਕੱਲੀ ਚੀਜ਼ ਡਿਟੇਲ ਘੈਂਟ ਸਰ, ਓਕੇ ਗੱਲਬਾਤ ਹੈ। ਨੰਬਰ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰ ਲਿਓ ਜੇਕਰ ਤੁਸੀਂ ਘਰ ਖਰੀਦਣਾ ਚਾਹੁੰਦੇ ਹੋ। ਛੱਤ ਉੱਪਰਲੀ ਵੀ ਦੇਖ ਲਓ, ਤੀਜੀ ਮੰਜ਼ਿਲ ਵਾਲੀ ਛੱਤ ਵੀ ਐ ਪੂਰੀ ਨੀਟ ਐਂਡ ਕਲੀਨ ਸਾਫ਼ ਪਈ ਹੈ। ਇੱਕ ਨੰਬਰ ਘਰ, ਇੱਕ ਨੰਬਰ ਮਹੱਲਾ ਜੀ। ਸੋ ਆਪਾਂ ਅਗਲਾ ਘਰ ਲੈ ਕੇ ਆਏ ਹਾਂ ਜੀ। ਜਿਵੇਂ ਜਿਵੇਂ ਅੱਗੇ ਵੱਧਦੇ ਜਾ ਰਹੇ ਹਾਂ, ਉਵੇਂ ਉਵੇਂ ਰੇਟ ਥੱਲੇ ਜਾਂਦੇ ਜਾ ਰਹੇ ਆ ਜੀ। ਸਭ ਤੋਂ ਪਹਿਲਾਂ ਗਲੀ ਚੈੱਕ ਕਰ ਲਓ, ਫੁੱਲ ਵਧੀਆ ਗਲੀ, ਫਰੰਟ ਲੁੱਕ ਚੈੱਕ ਕਰ ਲਓ, ਫੁੱਲ ਘੈਂਟ ਲੁੱਕ। ਕਾਰਨਰ ਦੇ ਉੱਪਰ ਘਰ ਦੇਖਣ ਨੂੰ ਮਿਲ ਜੂਗਾ, ਦੋਨੇ ਪਾਸੇ ਗਲੀਆਂ ਲੱਗਦੀਆਂ ਨੇ ਜੀ। ਬਹੁਤ ਵਧੀਆ, ਮਤਲਬ ਕਿ ਐਂਟਰੈਂਸ ਚੈੱਕ ਕਰ ਲਓ। ਸਭ ਤੋਂ ਪਹਿਲਾਂ ਐਂਟਰੀ ਕਰਦੇ ਆ, ਇੱਧਰ ਤੁਹਾਨੂੰ ਇੱਕ ਰੂਮ ਦੇਖਣ ਨੂੰ ਮਿਲ ਜੂਗਾ। ਇਹਨੂੰ ਤੁਸੀਂ ਡਰਾਇੰਗ ਰੂਮ ਬਣਾਉਣਾ ਹੈ, ਬੈੱਡਰੂਮ ਤਾਂ ਇਹ ਹੈਗੇ ਆ, ਤੁਸੀਂ ਆਪਦੇ ਅਕੋਰਡਿੰਗ ਐਡਜਸਟਮੈਂਟ ਕਰ ਸਕਦੇ ਹੋ ਜੀ। ਤੇ ਇਹ ਘਰ ਵਿਕਾਊ ਆ ਜੀ ਬਠਿੰਡਾ ਸ਼ਹਿਰ ਦੇ ਵਿੱਚ। ਕੱਲੀ ਕੱਲੀ ਚੀਜ਼ ਦੱਸ ਦਿਆਂਗੇ। ਦੋ ਕਮਰੇ ਨੇ, ਇੱਕ ਬਾਥਰੂਮ, ਰਸੋਈ, ਲੌਬੀ। ਉੱਪਰ ਵੀ ਇੱਕ ਕਮਰਾ ਬਣਿਆ, ਉੱਪਰ ਵੀ ਰਸੋਈ, ਬਾਥਰੂਮ, ਲੌਬੀ ਬਣਿਆ ਹੋਇਆ ਜੀ। ਵਧੀਆ ਲੋਕੇਸ਼ਨ ਦੇ ਉੱਪਰ ਹੈ। ਜਿਹੜੀ ਲੋਕੇਸ਼ਨ ਦੱਸਾਂਗੇ, ਬਹੁਤ ਜ਼ਿਆਦਾ ਸੋਹਣੀ ਲੋਕੇਸ਼ਨ ਹੈ ਜੀ। ਆ ਤੁਸੀਂ ਲੌਬੀ ਚੈੱਕ ਕਰ ਲਓ, ਖੁੱਲੀ ਡੁੱਲੀ ਲੌਬੀ ਮਿਲੂਗੀ। ਰੰਗ ਪੇਂਟ ਵਗੈਰਾ ਕਰਿਆ ਹੋਇਆ, ਕਿਤੋਂ ਕਿਤੋਂ ਹਲਕਾ ਹਲਕਾ ਰੰਗ ਲਿਆ ਵੀ ਹੋਇਆ, ਤੁਸੀਂ ਆਪਦੇ ਅਕੋਰਡਿੰਗ ਬਾਈ ਜੀ ਰੰਗ ਕਰਵਾ ਸਕਦੇ ਹੋ। ਇੱਕ ਵਾਰੀ ਤੁਸੀਂ ਇਹ ਘਰ ਲੈ ਕੇ ਜੇ ਰੰਗ ਕਰਵਾ ਦਿੰਦੇ ਹੋ ਤਾਂ ਛੰਡ ਨਿਕਲ ਜੂਗੀ, ਪੂਰੀ ਘੈਂਟ ਗੱਲਬਾਤ ਬਣ ਜੂਗੀ ਜੀ। ਆ ਤੁਸੀਂ ਚੈੱਕ ਕਰ ਸਕਦੇ ਹੋ ਰਸੋਈ ਜੀ। ਰਸੋਈ ਤੁਸੀਂ ਆਪਦੇ ਅਕੋਰਡਿੰਗ ਤਿਆਰ ਕਰਾ ਸਕਦੇ ਹੋ, ਬਾਕੀ ਇਹਨਾਂ ਨੇ ਤਿਆਰ ਕਰਵਾਈ ਹੋਈ ਹੈ। ਆ ਰੂਮ ਚੈੱਕ ਕਰ ਲੈਂਦੇ ਹੋ ਜੀ, ਖੁੱਲੇ ਡੁੱਲੇ ਰੂਮ ਮਿਲ ਜਾਣਗੇ। ਬੈੱਡਰੂਮ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ, ਦੋ ਬੈੱਡਰੂਮ ਦੇਖਣ ਨੂੰ ਮਿਲ ਜਾਣਗੇ ਜੀ। ਤੇ ਛੱਤ ਤੇ ਪੀਓਪੀ ਕੀਤੀ ਹੋਈ ਹੈ, ਕੰਧਾਂ ਵਗੈਰਾ ਦਾ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ ਜੀ। ਸਹੂਲਤਾਂ ਬਾਈ ਜੀ ਸਾਰੀਆਂ, ਲਾਈਟਿੰਗ ਦਾ, ਪਾਣੀ ਦਾ, ਬਿਜਲੀ ਦੀ ਸਾਰੀ ਸਹੂਲਤ ਹੈ ਜੀ। ਏਰੀਏ ਦੇ ਵਿੱਚ ਵੀ ਤੁਹਾਨੂੰ ਬਾਈ ਜੀ ਸਾਰਾ ਇੱਥੇ ਦੁਕਾਨਾਂ ਮਿਲ ਜਾਣਗੀਆਂ, ਸਬਜ਼ੀ ਭਾਜੀ ਵਾਲਾ ਘਰ ਤੱਕ ਆਉਂਦਾ ਜੀ ਹਰ ਰੋਜ਼। ਵਧੀਆ ਲੋਕੇਸ਼ਨ ਦੇ ਉੱਤੇ ਬਣਿਆ ਹੋਇਆ ਜੀ। ਰੂਮ ਬਹੁਤ ਪਿਆਰੇ ਨੇ, ਜੋੜੀਆਂ ਬਹੁਤ ਪਿਆਰੀਆਂ ਜੀ, ਸਟੀਲ ਦਾ ਕੰਮ ਵੀ ਕੀਤਾ ਹੋਇਆ ਜੋੜੀਆਂ ਦੇ ਉੱਪਰ। ਛੱਤ ਤੁਸੀਂ ਚੈੱਕ ਕਰ ਲਓ, ਹਰ ਚੀਜ਼ ਪੱਖੋਂ ਘਰ ਓਕੇ ਦੀ ਰਿਪੋਰਟ ਹੈ ਜੀ। ਕੋਈ ਕਮੀ ਪੇਸ਼ੀ ਘਰ ਦੇ ਵਿੱਚ ਛੱਡੀ ਨਹੀਂ ਹੋਈ ਜੀ। ਬਾਕੀ ਜੋ ਵੀ ਕੋਈ ਹੈ ਨਾ, ਤੁਸੀਂ ਆਪਦੇ ਅਕੋਰਡਿੰਗ ਐਡਜਸਟਮੈਂਟ ਕਰ ਸਕਦੇ ਹੋ। ਅੰਦਰੋਂ ਪੌੜੀਆਂ ਚੜ੍ਹਦੀਆਂ, ਲੋਹੇ ਦੀ ਇੰਗਲੈਂਡ ਲੱਗੀ ਹੋਈ ਹੈ। ਉੱਪਰੋਂ ਵੀ ਚੈੱਕ ਕਰਾਵਾਂਗੇ, ਕੱਲੀ ਕੱਲੀ ਚੀਜ਼ ਤੁਸੀਂ ਚੈੱਕ ਕਰ ਲਓ ਜੀ। ਥੱਲੇ ਫਰਸ਼ ਤੁਸੀਂ ਦੇਖਦੇ ਹੋ ਜੀ, ਪੱਥਰ ਵਾਲਾ ਸੀਮੈਂਟਡ ਲੱਗਿਆ ਹੋਇਆ, ਜਿਹੜਾ ਫਰਸ਼ ਲੱਗਿਆ ਹੋਇਆ ਜੀ। ਬਾਥਰੂਮ ਵਗੈਰਾ ਤਿਆਰ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਹੁਣ ਆਪਾਂ ਚੱਲਦੇ ਹਾਂ ਜੀ ਉੱਪਰ ਵੱਲ ਨੂੰ। ਪੌੜੀਆਂ ਚੈੱਕ ਕਰ ਲਓ, ਇੰਗਲੈਂਡ ਲੋਹੇ ਵਾਲੀ ਲੱਗੀ ਹੋਈ ਹੈ। ਉੱਪਰ ਜਾ ਕੇ ਵੀ ਤੁਹਾਨੂੰ ਦਿਖਾਉਣੇ ਆ ਤੇ ਉੱਪਰੋਂ ਏਰੀਆ ਝਾਤ ਮਰਵਾਉਣੇ ਆ ਤੇ ਲੋਕੇਸ਼ਨ ਆਪਾਂ ਪੂਰੀ ਪ੍ਰੋਪਰ ਤੁਹਾਨੂੰ ਦੱਸ ਦਿੰਨੇ ਆ ਬਾਈ ਜੀ ਕਿੱਥੇ ਕਰਕੇ ਮਿਲੂਗੀ। ਮੇਨ ਗੱਲ ਬਾਈ ਜੀ, ਇਹ ਏਮਸ ਹਸਪਤਾਲ ਤੋਂ 4 ਕਿਲੋਮੀਟਰ ਦੀ ਦੂਰੀ ਤੇ ਹੈ, ਮੇਨ ਬੱਸ ਅੱਡੇ ਤੋਂ 3 ਕਿਲੋਮੀਟਰ ਦੀ, ਰੇਲਵੇ ਸਟੇਸ਼ਨ ਤੋਂ ਵੀ 3 ਕਿਲੋਮੀਟਰ, ਡੱਬਵਾਲੀ ਹਾਈਵੇ ਦੇ ਨਾਲ ਤੁਹਾਨੂੰ ਇਹ ਘਰ ਦੇਖਣ ਨੂੰ ਮਿਲ ਜੂਗਾ ਸ਼ਹਿਰ ਬਠਿੰਡਾ ਦੇ ਵਿੱਚ। ਤੇ ਰੇਟ ਵੀ ਬਹੁਤ ਜਾਇਜ਼ ਜਿਹਾ ਰਹਿਣ ਵਾਲਾ ਜੀ। ਆਹ ਰਸੋਈ ਚੈੱਕ ਕਰ ਲਓ ਬਾਈ ਜੀ, ਤੇ ਉੱਪਰਲਾ ਪੋਰਸ਼ਨ ਦਿਖਾ ਰਹੇ ਆ, ਉੱਪਰ ਵੀ ਰਸੋਈ ਫੁੱਲ ਘੈਂਟ, ਫੁੱਲ ਤਿਆਰ ਕੰਪਲੀਟ ਰਸੋਈ ਮਿਲੂਗੀ। ਆਹ ਤੁਹਾਨੂੰ ਉੱਪਰ ਵੀ ਖੁੱਲਾ ਡੁੱਲਾ ਇੱਕ ਕਮਰਾ ਦੇਖਣ ਨੂੰ ਮਿਲ ਜੂਗਾ ਜੀ। ਹਰ ਇੱਕ ਚੀਜ਼ ਦੀ ਸਹੂਲਤ ਉੱਪਰ ਵੀ ਆ, ਨੀਚੇ ਵੀ ਆ। ਤੁਸੀਂ ਕਿਰਾਏ ਤੇ ਚੜਾਉਣਾ ਉੱਪਰਲਾ ਪੋਰਸ਼ਨ ਜਾਂ ਦੋਨੇ ਪੋਰਸ਼ਨ ਯੂਜ਼ ਕਰਨੇ ਤਾਂ ਬਾਈ ਜੀ ਆਰਾਮ ਨਾਲ ਰਹਿ ਸਕਦੇ ਹੋ। ਜੇਕਰ ਤੁਹਾਡੀ ਵੱਡੀ ਫੈਮਿਲੀ ਹੈ ਤਾਂ ਉਹ ਵੀ ਤੁਸੀਂ ਇੱਕ ਉੱਪਰ ਇੱਕ ਥੱਲੇ ਹਨਾ ਬਹੁਤ ਵਧੀਆ ਤਰੀਕੇ ਨਾਲ ਐਡਜਸਟਮੈਂਟ ਕਰ ਸਕਦੇ ਹੋ। ਰੇਟ ਦੀ ਗੱਲ ਕਰ ਲੈਂਦੇ ਆ ਜੀ, ਬਾਕੀ ਰੇਟ ਜਮਾ ਪੂਰਾ ਸੂਰਾ ਬਾਈ, ਇੱਕੋ ਹੀ ਗੱਲ ਜਮਾ 17 ਲੱਖ ਰੁਪਏ ਦਾ ਨੈਟ ਘਰ ਇਹ ਦੇਣਾ ਜੀ। ਬਾਕੀ ਤੁਸੀਂ ਮੌਕੇ ਤੇ ਹਨਾ ਜਾ ਕੇ ਅਗਲੇ ਨਾਲ ਕਹੇ ਜੀ ਡੀਲ ਬਣਦੀ ਉਹ ਕਰ ਸਕਦੇ ਹੋ। ਰੇਟ 17 ਲੱਖ ਰੁਪਏ, ਨੰਬਰ ਚਲਾਤਾ ਸਕਰੀਨ ਤੇ। ਮੁਹੱਲਾ ਚੈੱਕ ਕਰ ਲਓ ਆਸੇ-ਪਾਸੇ, ਵਧੀਆ ਮੁਹੱਲਾ ਬਾਈ ਜੀ, ਆਸੇ-ਪਾਸੇ ਘਰ ਕੋਈ ਐ ਨਹੀਂ ਵੀ ਨਰਾਲਾ ਘਰ ਹੈ, ਵਧੀਆ ਮਾਹੌਲ ਆਸੇ-ਪਾਸੇ, ਵਧੀਆ ਗੱਲਬਾਤ ਹੈ ਜੀ। ਉੱਪਰੋਂ ਮੈਂ ਚੜ੍ਹ ਕੇ ਪੌੜੀਆਂ ਚੈੱਕ ਕਰਵਾ ਦਿੰਦਾ, ਉੱਪਰੋਂ ਵੀ ਗੱਲਬਾਤ ਬਿਲਕੁਲ ਓਕੇ ਦੀ ਰਿਪੋਰਟ ਹੈ ਜੀ। ਉੱਪਰੋਂ ਚੈੱਕ ਕਰੋ ਜੀ, ਤੇ ਆਹ ਆ ਗਿਆ ਜੀ ਉੱਪਰ ਦੀ ਲੁੱਕ, ਆਸੇ-ਪਾਸੇ ਦਾ ਮਾਹੌਲ ਹੁਣ ਚੈੱਕ ਕਰੋ ਜੀ, ਆਸੇ-ਪਾਸੇ ਦਾ ਵਧੀਆ ਹਨਾ ਮੁਹੱਲਾ, ਵਧੀਆ ਸਾਰਾ ਕੁਝ, ਇੱਕ ਨੰਬਰ ਚੀਜ਼ ਤੁਹਾਨੂੰ ਮਿਲ ਜੂਗੀ ਜੀ। ਤੇ ਆ ਚੈੱਕ ਕਰ ਸਕਦੇ, ਬਰਸਾਤ ਦੇ ਕਰਕੇ ਪਾਣੀ ਖੜਾ ਬਾਈ ਜੀ, ਊਂ ਛੱਤ ਦੇ ਉੱਤੇ ਕੋਈ ਦਿੱਕਤ ਨਹੀਂ ਕਿਉਂਕਿ ਮੀਂਹ ਪੈਂਦੇ ਚ ਆਪਾਂ ਇਹ ਵੀਡੀਓ ਕੀਤੀ ਸੀਗੀ। ਤੇ ਆ ਬਾਕੀ ਤੁਸੀਂ ਦੇਖ ਹੀ ਸਕਦੇ ਹੋ। ਹੁਣ ਆਪਾਂ ਲੈ ਕੇ ਆਏ ਬਾਈ ਜੀ ਅਗਲਾ ਘਰ। ਅਗਲਾ ਘਰ ਵੀ ਤੁਹਾਨੂੰ ਦਿਖਾ ਦਿੰਨੇ ਆ ਬਾਈ ਜੀ। ਲੋਕੇਸ਼ਨ ਇਹ ਵੀ ਬਿਲਕੁਲ ਟੌਪ, ਰੇਟ 10 ਲੱਖ ਰੁਪਿਆ, ਓਨਲੀ ਔਨ 10 ਲੱਖ ਰੁਪਏ ਦੇ ਵਿੱਚ ਇਹ ਘਰ ਤੁਸੀਂ ਆਪਣਾ ਬਣਾ ਸਕਦੇ ਹੋ ਜੀ। ਐਂਟਰੀ ਚੈੱਕ ਕਰ ਲਓ ਜੀ, ਖੁੱਲੀ ਡੁੱਲੀ ਐਂਟਰੀ, ਮੇਨ ਐਂਟਰੀ ਆਪਾਂ ਇੱਥੋਂ ਚੈੱਕ ਕਰਵਾ ਸਕਦੇ ਹਾਂ। ਫਰੰਟ ਦੇ ਵਿੱਚ ਹੀ ਗ੍ਰੀਨਰੀ ਦੇਖਣ ਨੂੰ ਮਿਲ ਜੂਗੀ ਜੀ, ਚੈੱਕ ਕਰ ਲਿਓ। ਤੇ ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਬਾਈ ਥੱਲੇ ਇੱਟਾਂ ਦਾ ਫਰਸ਼ ਲੱਗਿਆ ਹੋਇਆ। ਘਰ ਦੇਖ ਲਓ ਬਾਈ, ਖੁੱਲਾ ਡੁੱਲਾ ਫੁੱਲ ਲੰਮਾ ਘਰ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਜੀ। ਸਟਾਰਟਿੰਗ ਦੇਖੋ ਵੀ ਕਿੱਥੋਂ ਹੋਈ ਹੈ ਤੇ ਕਿੱਥੋਂ ਤੱਕ ਗਾਹਾਂ ਚਲੇ ਜਾਵਾਂਗੇ ਜੀ ਆਪਾਂ। ਇਧਰਲੀ ਸਾਈਡ ਤੇ ਤੁਸੀਂ ਦੇਖੋ ਬਾਈ ਜੀ, ਆ ਤੁਹਾਨੂੰ ਇੱਕ ਇੱਧਰ ਏਰੀਆ ਮਿਲ ਜੂਗਾ, ਇੱਥੇ ਤੁਹਾਡੀ ਵਾਸ਼ਿੰਗ ਮਸ਼ੀਨ ਵਗੈਰਾ ਰੱਖੀ ਹੋਈ ਹੈ ਜੀ ਤੇ ਬੈਠਕ ਟਾਈਪ ਏਰੀਆ ਮਿਲ ਜੂ। ਇੱਥੇ ਇੱਕ ਤੁਹਾਨੂੰ ਵਾਸ਼ਰੂਮ ਬਾਹਰ ਦੇਖਣ ਨੂੰ ਮਿਲ ਜੂਗਾ ਜੀ। ਅੱਗੇ ਵੀ ਆਪਾਂ ਚੱਲਾਂਗੇ, ਪੌੜੀਆਂ ਵਗੈਰਾ ਤੁਸੀਂ ਚੈੱਕ ਕਰ ਲਓ, ਸਾਈਡ ਤੇ ਪੌੜੀਆਂ ਜਾਂਦੀਆਂ ਨੇ ਜੀ। ਬਾਹਰ ਰਸੋਈ ਜਿਹੜੇ ਬਣੀ ਹੁੰਦੀ ਹੈ ਆਪਣੇ ਚੁੱਲ੍ਹਾ ਚੌਕਾ ਵਾਲਾ ਬਾਹਰ ਬਣਿਆ ਹੋਇਆ ਜੀ, ਤੇ ਉਹਨੂੰ ਵੀ ਆਪਾਂ ਬਗਲਿਆ ਹੋਇਆ, ਤੁਸੀਂ ਚੈੱਕ ਕਰ ਲਓ ਜੀ। ਤੇ ਬਾਕੀ ਘਰ ਵਧੀਆ ਨੀਟ ਐਂਡ ਕਲੀਨ ਸਾਫ ਸੁਥਰਾ ਘਰ ਹੈ ਜੀ, ਕੱਲੀ ਕੱਲੀ ਚੀਜ਼ ਚੈੱਕ ਕਰਵਾ ਦਿੰਨੇ ਆ ਜੀ। ਤੇ ਸਭ ਤੋਂ ਪਹਿਲਾਂ ਤੁਸੀਂ ਚੈੱਕ ਕਰੋ ਜੀ ਵਾਸ਼ਰੂਮ। ਵਾਸ਼ਰੂਮ ਦੇਖੋ ਫੁੱਲ ਤਿਆਰ, ਪੌੜੀਆਂ ਦੇ ਥੱਲੇ ਵਾਸ਼ਰੂਮ ਬਣਿਆ ਹੋਇਆ ਹੈ, ਟਾਇਲ ਵਗੈਰਾ ਲੱਗੀ ਹੋਈ ਹੈ, ਫੁੱਲ ਸਾਫ ਫੁੱਲ ਕਲੀਅਰ, ਵਧੀਆ ਟਾਈਲਾਂ ਪਈਆਂ, ਕੋਈ ਜ਼ਿਆਦਾ ਪੁਰਾਣਾ ਵੀ ਨਹੀਂ। ਇੱਧਰ ਚੈੱਕ ਕਰ ਲਓ, ਰਸੋਈ ਸੈਲਫ ਪਈ ਹੋਈ ਹੈ, ਉੱਪਰ ਵੀ ਸੈਲਫ ਪਈ ਹੋਈ ਹੈ ਜੀ, ਟਾਇਲ ਵਗੈਰਾ ਲੱਗੀ ਹੋਈ ਹੈ, ਨੀਟ ਐਂਡ ਕਲੀਨ ਓਕੇ, ਇੱਕ ਨੰਬਰ ਰਿਪੋਰਟ ਹੈ ਜੀ। ਪਿੰਡ ਚੁੱਘੇ ਖੁਰਦ ਬਠਿੰਡਾ ਦੇ ਵਿੱਚ, ਰੇਟ 10 ਲੱਖ ਰੁਪਿਆ, ਬਠਿੰਡਾ ਤੋਂ ਸਿਰਫ 8 ਕਿਲੋਮੀਟਰ, ਗਿੱਦੜਬਾਹਾ ਤੋਂ 5 ਕਿਲੋਮੀਟਰ। 10 ਲੱਖ ਰੁਪਏ ਦੀ ਡਿਮਾਂਡ ਦੇ ਵਿੱਚ ਇਹੋ ਜਿਹਾ ਘਰ ਲੈ ਕੇ ਆਏ ਬਾਈ ਜੀ, ਤੇ ਦੇਰ ਨਾ ਕਰੋ, ਤੁਸੀਂ ਖਰੀਦ ਸਕਦੇ ਹੋ ਬਾਈ ਜੀ। ਇੱਕ ਨੰਬਰ ਘਰ, ਮਾਹੌਲ ਇੱਕ ਨੰਬਰ, ਸਾਰੀ ਚੀਜ਼ ਆ ਜਮਾ ਵਧੀਆ ਮਿਲੂਗੀ। ਘੱਟ ਬਜਟ ਦਾ ਘਰ ਜਿਹੜੇ ਵੀ ਵੀਰ ਭੈਣ ਦੇਖਣਾ ਚਾਹੁੰਦੇ ਸੀ ਤਾਂ ਇਹ ਘਰ ਜ਼ਰੂਰ ਤੁਸੀਂ ਪ੍ਰੈਫਰੈਂਸ ਵਿੱਚ ਰੱਖ ਸਕਦੇ ਹੋ। ਤੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬਣੇ ਰਹੋ ਚੈਨਲ ਦੇ ਨਾਲ, ਘੈਂਟ ਘੈਂਟ ਵੀਡੀਓ ਦੇ ਨਾਲ ਬਣੇ ਰਹੋ। ਇਸ ਤੋਂ ਬਾਅਦ ਵਾਲੀਆਂ ਜਿਹੜੀਆਂ ਵੀਡੀਓ ਆਉਣ ਵਾਲੀਆਂ, ਬਹੁਤ ਜ਼ਬਰਦਸਤ ਵੀਡੀਓ ਆਉਣ ਵਾਲੀਆਂ। ਨੰਬਰ ਤੁਹਾਡੀ ਸਕਰੀਨ ਤੇ ਹੈ ਜੀ। ਮਿਲਦੇ ਹਾਂ ਇਸੇ ਤਰ੍ਹਾਂ ਦੀ ਕਿਸੇ ਹੋਰ ਨਵੀਂ ਘੈਂਟ ਵੀਡੀਓ ਨਾਲ, ਤਦ ਤੱਕ ਲਈ ਰੱਬ ਰਾਖਾ ਜੀ।